ਕੱਲ੍ਹ ਰਾਤ ਨਾ ਮੈਂ ਇੱਕ ਕਿਤਾਬ ਪੜ੍ਹਦਾ ਪਿਆ, ਗਿਆਰਾਂ ਸਵਾ ਗਿਆਰਾਂ ਦਾ ਟਾਈਮ ਸੀਗਾ, ਅਤੇ ਉਹਦੇ 'ਚ ਨਾ ਇੱਕ ਇਹੋ ਜਿਹੀ ਗੱਲ ਨਿਕਲ ਕੇ ਸਾਹਮਣੇ ਆਈ, ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ। ਕੀ ਸੀ ਉਹ ਗੱਲ? ਵੀ ਤੁਹਾਡੇ ਇੱਥੇ ਥਲ ਦਾ ਕਾਨੂੰਨ ਨਹੀਂ ਚੱਲਦਾ, ਇੱਥੇ ਸੀ ਦਾ ਕਾਨੂੰਨ ਚੱਲਦਾ, ਸਮੁੰਦਰ ਦਾ ਕਾਨੂੰਨ ਚੱਲਦਾ ਤੁਹਾਡੇ ਦੇਸ਼ ਦੇ ਵਿੱਚ। ਤੁਹਾਡੀ ਜਿਹੜੀ ਸੰਵਿਧਾਨ ਦੀ ਕਿਤਾਬ ਹੈ ਨਾ, ਤੁਸੀਂ ਸੁਣਿਆ ਹੋਣਾ ਸਮੁੰਦਰੀ ਲੁਟੇਰਿਆਂ ਦਾ ਨਾਂ, ਜਿਹੜੇ ਜਹਾਜ਼ਾਂ ਦੀ ਸਪਲਾਈ ਹੋਣ ਵਾਲਾ ਮਾਲ ਲੁੱਟ ਲੈਂਦੇ ਸੀ। ਅਤੇ ਤੁਹਾਡੇ ਜਿਹੜੇ ਸੰਵਿਧਾਨ ਦੀ ਕਿਤਾਬ ਹੈ ਨਾ, ਉਹ ਰੋਕਫੈਲਰ ਫਾਊਂਡੇਸ਼ਨ ਛਾਪਦੀ ਹੈ ਟੋਟਲੀ, ਠੀਕ ਹੈ। ਅਤੇ ਇਹ ਰੋਕਫੈਲਰ ਜਿਹੜਾ, ਜਿਹੜੇ ਇਹਨਾਂ ਜਹਾਜ਼ਾਂ ਨੂੰ ਲੁੱਟਦੇ ਸੀ ਨਾ, ਸਮੁੰਦਰੀ ਲੁਟੇਰੇ ਸੀ ਜਿਹੜੇ ਇਹਨਾਂ ਜਹਾਜ਼ਾਂ ਨੂੰ ਲੁੱਟਣ ਵਾਲੇ, ਰੋਕਫੈਲਰ ਉਹਨਾਂ ਦੇ ਵੰਸ਼ਜ ਹੈ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਉਹ ਜਦੋਂ ਤੁਹਾਡੇ ਸੰਵਿਧਾਨ ਦੀ ਕਿਤਾਬ ਛਾਪੂਗਾ, ਉਹ ਉਹਦੇ ਵਿੱਚ ਤੁਹਾਡੇ ਹਿੱਤ ਲਿਖੂਗਾ ਜਾਂ ਬਾਪ ਦਾਦਿਆਂ ਦੇ ਰਸਮਾਂ ਲਿਖੂਗਾ? ਡੈਫੀਨੇਟਲੀ ਉਹ ਆਪਦੇ ਬਾਪ ਦਾਦਿਆਂ ਦੀਆਂ ਰਸਮਾਂ ਹੀ ਲਿਖੂਗਾ, ਕਿਉਂਕਿ ਉਹਨੇ ਜੇ ਉਹਨੇ ਤੁਹਾਡੇ ਹੱਥ ਹਿੱਤ ਲਿਖਣੇ ਹੁੰਦੇ ਨਾ, ਤਾਂ ਉਹਦਾ ਚੱਕੇ ਥੱਲੇ ਹੱਥ ਨਹੀਂ ਸੀ ਆਇਆ ਵੀ ਉਹ ਲਿਖੇ, ਠੀਕ ਹੈ ਨਾ। ਤਾਂ ਕਰਕੇ ਤੁਹਾਡੇ ਦੇਸ਼ ਦੇ ਵਿੱਚ ਸੀ ਦਾ ਕਾਨੂੰਨ ਚੱਲਦਾ, ਲੈਂਡ ਦਾ ਲਾਅ ਨਹੀਂ ਚੱਲਦਾ, ਇੱਥੇ ਸੀ ਦਾ ਲਾਅ ਚੱਲਦਾ।